ਬੀਬੀ ਜੀ, ਤੁਹਾਡੀ ਉਮਰ ਕਿੰਨੀ ਆ?
ਜਨਾਬ, ਕਾਗਜ਼ ਤੇ ਪੂਰੇ ਆ। ਕਾਗਜ਼ ਪੂਰੇ ਆ, ਫਿਰ ਚਲਾਨ ਕਿੱਦਾਂ ਬਣੇਗਾ?
ਹੂੰ।
ਉਮਰ ਮੇਰੀ ਹੋ ਗਈ ਨੱਬੇ ਕੁ ਸਾਲ ਦਾ।
ਤੂੰ ਦੱਸ, ਤੂੰ ਦੱਸ।
ਅੱਛਾ, ਨੱਬੇ ਸਾਲ ਹੋ ਗਏ ਆ।
ਉਹ ਕੁਝ ਨਹੀਂ, ਉਹ ਕਿਸੇ ਦਾ ਜ਼ਰੂਰੀ ਅਹ, ਕਾਗਜ਼ ਆ,
ਤੇ
ਨੱਬੇ ਸਾਲ ਦੀ ਹੋ ਗਈ।
ਕਿਸੇ ਦਾ ਜ਼ਰੂਰੀ ਕਾਗਜ਼ ਹੈ।
ਤੁਹਾਡੇ ਕੋਲ ਅੱਖਰ ਵਧੀਆ ਪੜ੍ਹੇ ਜਾਂਦੇ ਆ?
ਹੈਂ?
ਅੱਖਰ ਵਧੀਆ ਪੜ੍ਹੇ ਜਾਂਦੇ ਆ?
ਅਹ, ਜੀ ਕੌਨਫੀਡੈਂਸ਼ੀਅਲ ਨੇ, ਨਹੀਂ ਦਿਖਾ ਸਕਦਾ।
ਹਾਂ।
ਰੋਜ਼ ਕਿਤਾਬ ਪੜ੍ਹਦੇ ਹੋਗੇ ਕਿ ਅੱਜ ਹੀ ਪੜ੍ਹਦੇ ਹੋ?
ਨਹੀਂ, ਆ ਦਲਜੀਤ ਦੇ ਗਿਆ ਹੈਗਾ।
ਅੱਛਾ।
ਆ ਬਹੁਤ ਵਧੀਆ ਕਹਾਣੀਆਂ ਇਹਦੇ ਵਿੱਚ।
ਅੱਛਾ ਅੱਛਾ।
ਇਹ ਕਿ ਦਿੱਲੀਓਂ ਲਿਆਂਦੀ?
ਹਾਂਜੀ।
ਇਹ ਕਿੱਥੋਂ ਲਿਆਂਦੀ ਕਿਤਾਬ?
ਇਹ ਬੜੀ ਪੁਰਾਣੀ ਹੈਗੀ ਸਰ।
ਹਾਂ।
ਤੇ ਤੁਸੀਂ ਸਾਰੀ ਕਹਾਣੀਆਂ ਪੜ੍ਹੀਆਂ ਇਹ ਕਿਤਾਬ ਵਿੱਚੋਂ?
ਹੈਂ?
ਸਾਰੀਆਂ ਕਹਾਣੀਆਂ ਪੜ੍ਹੀਆਂ ਤੁਸੀਂ?
ਹਾਂ।
ਸਾਰੀਆਂ ਪੜ੍ਹ ਲਈਆਂ ਸਾਰੀਆਂ?
ਹਾਂ।
ਅੱਛਾ, ਕਿੰਨੇ ਦਿਨਾਂ 'ਚ ਪੜ੍ਹੀਆਂ?
ਅਹ, ਜੀ ਕੌਨਫੀਡੈਂਸ਼ੀਅਲ ਨੇ, ਕੌਨਫੀਡੈਂਸ਼ੀਅਲ
ਪੰਜਾਬੀ ਪੜ੍ਹੇ ਆ, ਉਦੋਂ ਦੀਆਂ ਤੇ ਪੰਜ ਹੀ ਹੁੰਦੀਆਂ ਸੀ।
ਅੱਛਾ ਜੀ।
ਜੀ, ਕੌਨਫੀਡੈਂਸ਼ੀਅਲ ਨੇ, ਨਹੀਂ ਦਿਖਾ ਸਕਦਾ।
ਚਾਰ ਪੰਜ ਹੀ।
ਅੱਛਾ, ਪੰਜ ਪੰਜ ਵਾਰ ਪਤੀ ਕਿੰਨੇ ਪੜ੍ਹੇ ਹੋ?
ਹਾਂ।
ਅਹ, ਸਾਡੇ ਪਾਏਗਾ, ਸਾਡੇ ਕੋਲ ਹੀ
ਚਾਰ ਪੜ੍ਹੇ ਕਿ ਪੰਜ ਪੜ੍ਹੇ ਹੋ?
ਇੰਨਾ ਕੀ ਚਾਰ ਪੰਜ।
ਪਾਏਗਾ। ਮੈਂ ਕਿਹਾ ਮੈਂ ਕਿਹਾ
ਨਾਨਕੇ ਮੁੜ ਕੇ ਚਲੀ ਗਈ।
ਅੱਛਾ।
ਨਾਨੀ ਨੇ, ਨਾਨੀ ਦੀਆਂ ਅੱਖਾਂ ਨਹੀਂ ਠੀਕ
ਹਾਂ।
ਮੈਂ ਕਿਹਾ ਕੋਲ ਪਰ
ਹੁੰਦੀਆਂ, ਉੱਥੇ ਭੇਜਤਾ ਮੈਨੂੰ।
ਅੱਛਾ, ਫਿਰ ਪੜ੍ਹਨੋਂ ਹਟ ਗਏ?
ਹਾਂ, ਪੜ੍ਹਨ ਵਾਲੀ। ਉਦੋਂ ਧੀਆਂ ਨੂੰ ਲੋਕੀ ਪੜ੍ਹਾਉਂਦੇ ਵੀ ਨਹੀਂ ਜ਼ਿਆਦਾ।
ਹਾਂ ਹਾਂ।
ਆਂਹਦੇ ਹੁੰਦੇ ਕਈ ਨੌਕਰੀਆਂ ਕਰਨੀਆਂ।
ਹਾਂ।
ਚਿੱਠੀ ਪੱਤਰ ਜੋਗੀਆਂ ਹੋ ਗਈਆਂ ਵੱਡੀਆਂ।
ਠੀਕ ਹੈ। ਮਿਹਰਬਾਨੀ। ਉਰਦੂ ਉਰਦੂ ਵੀ ਪੜ੍ਹਦੇ ਹੋ? ਉਰਦੂ ਉਰਦੂ ਪੜ੍ਹਦੇ ਹੋ ਕਿ ਪੰਜਾਬੀ ਇਕੱਲੀ?
ਪੰਜਾਬੀ ਇਕੱਲੀ।
ਅੱਛਾ ਅੱਛਾ। ਇੱਕ ਕਰੀਬ ਪੰਜ ਸੌ, ਇੱਕ ਕਰੀਬ ਪੰਜ ਸੌ ਪੰਜ ਸੌ ਪੇਜ ਦੀ ਕਿਤਾਬ ਆ। ਬੀਬੀ ਜੀ, ਕਿੰਨੇ ਦਿਨਾਂ 'ਚ ਪੜ੍ਹੀ ਕਿਤਾਬ ਇਹ?
ਹੂੰ।
ਇਹ ਕਿਤਾਬ ਪੜ੍ਹਦਿਆਂ ਤੁਹਾਨੂੰ ਕਿੰਨੇ ਦਿਨ ਲੱਗੇ ਆ? ਇਹ ਕਿਤਾਬ ਪੜ੍ਹਦਿਆਂ ਕਿੰਨੇ ਦਿਨ ਲੱਗੇ ਆ?
ਜੇ ਨਹੀਂ, ਕੱਲ੍ਹ ਪਰਸੋਂ ਮੈਨੂੰ ਪ- ਪਰਸੋਂ ਫੜਾਈ ਸੀ।
ਤੇ ਪੂਰੀ ਪੜ੍ਹਦੇ?
ਤੇ ਮੈਂ ਇੱਥੇ ਵਿਹਲੀ ਬੈਠੀ ਪੜ੍ਹ ਪੜ੍ਹ ਲੈਂਦੀ ਹਾਂ। ਕਹਾਣੀਆਂ ਵਧੀਆ ਲੱਗਦੀਆਂ, ਬਹੁਤ ਵਧੀਆ ਦਲਜੀਤ ਦੀ ਕਿਤਾਬ ਹੈ।
Very nice.
ਅੱਛਾ, ਦੋ ਦਿਨਾਂ 'ਚ ਪੂਰੀ ਕਹਾਣੀ ਪੜ੍ਹ ਲਈ ਆ?
ਹਾਂ।
ਅੱਛਾ।